ਗਰਮੀ ਬੜੀ ਆ। ਦਲਜੀਤ, ਉਹ ਪਾਣੀ ਲਿਆ।
ਆ ਲਓ ਗੁਸ਼ਨ ਪਾਣੀ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੇਰਾ ਦਿਲ ਕਰਨ ਡਿਆ ਮੈਂ 2-4 ਦਿਨ ਨਾ ਪਿੰਡ ਚਲ ਜਾ।
ਪਿੰਡ ਤੇ ਚੱਲ ਕੋਈ ਨਾ, ਤੂੰ ਚੱਲ ਜੀਂ। ਚੱਲ ਅੱਜ ਤੇ ਮੈਂ ਕਣਕ ਸਾਰੀ ਵੱਢ ਲਈ ਆ ਤੇ ਤੂੰ ਰੁਕ ਜਾ 2 ਕੁ ਦਿਨ ਹੋਰ।
ਯਾਰ ਮੇਰਾ ਦਿਲ ਕਰਨ ਡਿਆ ਸੀ।
ਉਹ ਕੱਲ ਨੂੰ ਮੈਂ ਮੰਡੀਓਂ ਜਾਵਾਂ।
ਤੇ ਫਿਰ ਮੈਨੂੰ ਛੱਡ ਆਓਗੇ ਤੁਸੀਂ?
ਜੇ ਮੈਂ ਕੱਲ ਟਾਈਮ ਨਾਲ ਆ ਗਿਆ, ਤੂੰ ਆਪਣੇ ਕੰਮ ਕਾਰ ਨਿਬੇੜ ਲਈਂ, ਤੈਨੂੰ ਮੈਂ ਸ਼ਾਮ ਨੂੰ ਛੱਡ ਆਊਂਗਾ।
ਕਰੋ, ਮੰਮੀ ਨੂੰ ਪੁੱਛ ਲਿਓ।
ਚੱਲ ਮੈਂ ਡੈਡ ਨਾਲ ਕਰਦਾ ਵਾਂ ਗੱਲ, ਮੰਮੀ ਨੇ ਕਿਹੜਾ ਗਾੜੀ ਸਿੱਧੇ ਮੂੰਹ ਕੋਣਾ ਵਾ।
ਮੈਂ ਜਾਣਾ ਅਜੇ ਪਰ।
ਉਹ ਚੱਲ ਜੇ ਮੈਂ ਕਹਿ ਤਾ 2 ਦਿਨ ਰਹਿ ਆਈਂ, ਪਰ 2 ਦਿਨ ਤੋਂ ਵੱਧ ਨਾ ਲਾਈਂ ਫਿਰ।
ਤੇ ਤੁਸੀਂ ਲੈ ਹੀ ਜਾਣਾ ਆਣ ਕੇ, ਫਿਰ ਲੈ ਜਿਓ।
ਜੇ ਨਾ ਮੇਰਾ ਟਾਈਮ ਲੱਗਾ ਨਾ, ਤੇ ਤੂੰ ਡੈਡ ਨੂੰ ਨਾਲ ਲੈ ਕੇ ਆ ਜਾਈਂ ਉੱਥੋਂ।
ਚਲੋ ਠੀਕ ਆ।
ਠੀਕ ਆ, ਤੇ ਕੋਈ ਨਾ, ਤੂੰ ਕੱਲ ਨੂੰ ਤਿਆਰੀ ਕਰ ਛੱਡੀਂ ਸ਼ਾਮ ਤੱਕ।
ਠੀਕ।
ਮੈਂ ਆ ਹੀ ਜਾਣਾ ਟਾਈਮ ਨਾਲ ਤੇ ਫਿਰ ਤੈਨੂੰ ਮੈਂ ਛੱਡ ਆਊਂਗਾ।
ਚੱਲ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਤਿਆਰ ਹੋ ਜਾਊਂਗੀ।
ਚੱਲ ਠੀਕ ਆ। ਇਹ ਨਹੀਂ ਕਹਿੰਦੀ ਵੀ ਕਿਤੇ ਤੁਸੀਂ ਵੀ ਆ ਜਾਓ ਨਾਲ।
ਤੇ ਮੈਂ ਕਿਹੜਾ ਕਿਹਾ ਤੁਸੀਂ
ਕੱਲੀ ਜਾਣ ਤੇ ਖੁਸ਼ ਵਾ।
ਤੁਸੀਂ ਜਾਣਾ ਹੀ ਆ ਨਾਲ।
ਮੈਂ ਤਾਂ ਫਿਰ ਤੈਨੂੰ ਜਾਊਂਗਾ ਹੀ। ਚੱਲ ਕੋਈ ਨਹੀਂ, ਰੋਟੀ ਲਿਆ ਯਾਰ, ਭੁੱਖ ਬੜੀ ਲੱਗੀ ਆ, ਗਰਮੀ ਬੜੀ ਆ। ਤੇ ਆ ਵੀ 7:51 ਹੀ ਆ। ਜੇ ਮੈਂ ਡੈਡ ਨੂੰ ਪੁੱਛ ਲਿਆ ਤੇ ਮੰਮੀ ਨੇ ਔਖੀ ਹੋ ਜਾਣਾ ਵਾ ਤੇ ਮੇਰੀ ਸਲਾਹ ਨਹੀਂ ਲੈਂਦਾ। ਜੇ ਹੁਣ ਮਾਤਾ ਨੂੰ ਪੁੱਛਿਆ ਤੇ ਉਹਨੇ ਕਿਹੜੇ ਸਿੱਧੇ ਮੂੰਹ ਕੋਣਾ ਵਾ। ਹੁਣ ਪੁੱਛਣਾ ਤੇ ਪੈਣਾ ਹੀ ਆ, ਵੇਖੀ ਜਾਂਦੀ ਆ। ਮੰਮੀ।
ਆ ਪੁੱਤ।
ਕੀ ਕਰਨ ਡੇ ਜੇ?
ਕੁਛ ਨਹੀਂ, ਬਸ ਖਬਰਾਂ ਜਿਹੀਆਂ ਵੇਖਣ ਡਈ ਸੀਗੀ।
ਖਬਰਾਂ?
ਆਹੋ, ਆ ਜਾ, ਬਹਿ ਜਾ।
ਕੀ ਆ ਗਿਆ ਖਬਰਾਂ 'ਚ?
ਵੇ ਕੁਛ ਨਹੀਂ ਆਉਣਾ ਕੀ ਆ, ਉਹੋ ਹੀ ਕੁਛ ਜੋ ਹੈਗਾ ਵਾ ਕਿ।
ਅੱਛਾ।
ਵੇਖਣ ਡਿਆ ਪੁੱਤ, ਫਿਰ ਗਾਂਹ ਗਾਂਹ ਤੁਰਿਆ ਰਹਿੰਦਾ ਕੁਛ ਨਾ ਕੁਛ। ਤੂੰ ਕੀ ਕਰਦਾ ਆ?
ਮੈਂ ਕੀ ਕਰਨਾ ਵਾ, ਕਣਕ ਹੀ ਥੋੜੀ ਰਹਿੰਦੀ, ਵਢਾ ਕੇ ਆਇਆ ਵਾਂ।
ਅੱਛਾ, ਵੱਢੀ ਗਈ ਆ?
ਹੋ ਗਿਆ ਕੰਮ ਅੱਜ।
ਚੱਲ ਵਧੀਆ ਹੋਇਆ ਕੰਮ ਨਿਬੜਿਆ, ਇਹ ਵੀ ਟੈਨਸ਼ਨ ਸੀਗੀ, ਰੋਜ਼ ਬੱਦਲ ਚੜਿਆ ਰਹਿੰਦਾ ਸੀ ਉਹ।
ਆਹੋ।
ਹਾਂ।
ਤੇ ਕਿੱਦਾਂ, ਜਾਣਾ ਨੀ ਗਾ ਨਾਨਕਿਆਂ ਨੂੰ?
ਜਾਣਾ ਵਾ, ਪਰ ਇਹ ਥੋੜਾ ਮੈਂ ਠਹਿਰ ਕੇ ਜਾਊਂਗੀ।
ਬਣਾ ਲਓ ਪ੍ਰੋਗਰਾਮ ਕਿਸੇ ਦਿਨ। ਲੈ। ਜਾਈਏ।
ਤੂੰ ਬੜਾ ਡਿਆ ਨਾਨਕਿਆਂ ਨੂੰ, ਹੈਂ?
ਉਹ ਚੱਲ ਚਿਰ ਹੋਇਆ ਵਾ, ਚੱਲ ਜਾਂਗੇ ਦੋਵੇਂ ਜਣੇ।
ਵੇ ਕੀ ਗੱਲ ਵਾ, ਇੰਨੇ ਮਸਕੇ ਲਾਉਣ ਡਿਆ ਮੈਨੂੰ, ਹੈਂ?
ਮਸਕੇ ਕੀ ਆ, ਮੇਰਾ ਨੀ ਜੀ ਕਰਦਾ ਜਾਣ ਨੂੰ ਮਾਮਿਆਂ ਨੂੰ ਮਿਲਣ ਨੂੰ?
ਲੈ ਦੱਸ, ਤੂੰ ਮੇਰੇ ਨਾਲ ਜਾਣਾ ਵਾ, ਹੈਂ? ਤੂੰ ਮੈਨੂੰ ਕਿੱਥੇ ਪੁੱਛਣਾ ਵਾ? ਤੂੰ ਤਾਂ ਅੱਜ ਕੱਲ ਸਾਰੇ ਕੰਮ ਆਪਣੀ ਜਨਾਨੀ ਨੂੰ ਲੈ ਕੇ ਕਰਦਾ ਵਾ।
ਉਹ ਮਾਤਾ, ਐਵੇਂ ਨਾ ਕਰਿਆ ਕਰ, ਤੇਰਾ ਵਹਿਮ ਆ ਇਹ।
ਸ਼ੁਕਰ ਆ ਸ਼ੁਕਰ ਆ ਕਿਤੇ ਮੇਰੇ ਪੁੱਤ ਨੂੰ ਮੇਰਾ ਚੇਤਾ ਵੀ ਆਇਆ ਹੈ, ਕਿਤੇ ਮੇਰੇ ਮਾਂ ਨਾਲ ਪਿਆਰ ਆਇਆ ਵੀ ਮਾਂ ਵੀ ਘਰ 'ਚ ਹੈਗੀ ਆ।
ਤੇਰੇ ਤੋਂ ਬਿਨਾਂ ਤਾਂ ਮੈਂ ਤੱਕ ਨਹੀਂ ਜਾਂਦਾ। ਪਿਆਰ ਹੈਗਾ ਵਾ।
ਬੜੇ ਦਿਨਾਂ ਬਾਅਦ ਕਿਤੇ ਮਾਂ ਨਾਲ ਇਹੋ ਜਿਹੀਆਂ ਗੱਲਾਂ ਬਾਤਾਂ ਕਰਨ ਡਿਆ ਵਾ।
ਉਹ ਗੱਲ ਵੱਖਰੀ, ਤੈਨੂੰ ਦਿਖਣਾ ਹਟ ਗਿਆ।
ਅੱਛਾ, ਮੈਨੂੰ ਦਿਖਣੋਂ ਨਹੀਂ ਹਟ ਗਿਆ, ਤੈਨੂੰ ਕਰਨਾ ਹੀ ਭੁੱਲ ਗਿਆ ਵਾ। ਹੁਣ ਤੈਨੂੰ ਹਰ ਪਾਸੇ ਜਨਾਨੀ ਦਿਖਦੀ ਆ।
ਉਹ ਚੱਲ ਛੱਡ ਮਾਤਾ।
ਹਾਂ, ਆ ਕੋਈ ਨਹੀਂ, ਕਿਸੇ ਦਿਨ ਮਾਰ ਆਉਣੇ ਚੱਕਰ ਨਾਨਕਿਆਂ ਨੂੰ, ਜੀ ਕਰਦਾ, ਨਾਨਕੇ ਕਿਹੜੇ ਦੂਰ ਵਾ। ਹਾਂ।
ਪਰ ਮੈਨੂੰ ਨਾ ਇੱਕ ਦਿਨ ਪਹਿਲੋਂ ਦੱਸਿਓ।
ਲੈ ਦੱਸ, ਤੂੰ ਕੀ ਕਰਨਾ ਵਾ?
ਉਹ ਕੋਈ ਕੰਮ ਆ, ਬੰਦਾ ਫ੍ਰੀ ਹੋ ਜਾਂਦਾ ਵਾ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ ਆ, ਪਹਿਲਾਂ ਦੱਸ ਦੂੰਗੀ।
ਅੱਛਾ, ਇੱਕ ਕੰਮ ਆ ਤੁਹਾਡੇ ਨਾਲ।
ਦੱਸ ਦੱਸ ਮੇਰਾ ਪੁੱਤ ਕੀ।
ਪਹਿਲੀ ਗੱਲ ਤੇ ਇਹ ਆ ਕਿ ਮੈਂ ਨਾ ਨਾ ਕਰਿਓ, ਜਾਂ ਮਾਣ ਤਾਣ ਨਾਲ ਬੰਦਾ ਪੁੱਛਣ ਆ ਜੇ ਨਾ।
ਹਾਏ ਹਾਏ ਵੇ ਤੂੰ ਗੱਲ ਤੇ ਕਰ, ਗੱਲ ਕੀ ਆ? ਜੇ ਤੈਨੂੰ ਹੈਗੇ ਮਨ 'ਚ ਕੋਈ ਗੱਲ ਇਹੋ ਤਾਂ ਹੀ ਆਇਆ ਵਾਂ ਮੈਂ। ਕੱਲ ਹੀ ਨਾ ਕਰਨੀ ਆ ਜੇ ਗੱਲ ਮੰਨਣ ਵਾਲੀ ਹੋਊਗੀ ਤੇ।
ਗੱਲ ਇਹ ਆ ਕਿ ਦਲਜੀਤ ਨੇ 2 ਦਿਨ ਰਹਿਣਾ ਆਪਣੇ ਪਿੰਡ।
ਹਾਂ। ਅੱਛਾ, ਵੇਖ ਵੀ ਆਖਾਂ ਵੀ ਇੰਨਾ ਮਾਂ ਨਾਲ ਪਿਆਰ ਕਿੱਥੋਂ ਆ ਗਿਆ ਆ। ਗੱਲ ਵੀ ਕੀਤੀ ਤੇ ਵੇਖ ਲੈ ਦਲਜੀਤ ਬਾਰੇ, ਨਾ ਕਿਤੇ ਆਪਣੇ ਬਾਰੇ ਨਾ ਕਿਤੇ ਮੇਰੇ ਬਾਰੇ।
ਮਾਤਾ ਤੂੰ ਇੰਨਾ ਹੀ ਮਾਣ ਕਰਿਆ ਕਰਕੇ ਤੈਨੂੰ ਪੁੱਛਣ ਆਇਆ ਵਾਂ।
ਨਾ ਕੀ ਪੁੱਛਣ ਵਾ? ਇਹ ਪੁੱਛਣ ਥੋੜੀ ਹੁੰਦਾ ਵਾ, ਇਹ ਦੱਸਣ ਹੁੰਦਾ। ਅੱਜ ਕੱਲ ਤੂੰ ਕਰਨੀਆਂ ਤੇ ਆਪਣੀਆਂ ਮਰਜ਼ੀਆਂ ਵਾ, ਸਲਾਹਾਂ ਤੁਹਾਡੀਆਂ ਪਹਿਲਾਂ ਹੀ ਹੁੰਦੀਆਂ ਸਾਰੀਆਂ।
ਉਹ ਸਲਾਹ ਸਲੂਹ ਕੋਈ ਨੀ ਗੀ। ਮੈਂ ਤੈਨੂੰ ਪੁੱਛਣ ਆਇਆ ਵੀ ਕਿੱਦਣ ਭੇਜਾਂ।
ਕਿੱਥੇ?
ਵੀ ਉਹਨੇ 2 ਦਿਨ ਆਪਣੇ ਪੇਕੀ ਜਾਣਾ।
ਵੇ ਪੇਕੇ ਜਾਣਾ? ਨਾ ਪੇਕੇ ਕੀ ਹੈ ਜਿਹੜਾ ਪੇਕੇ ਜਾਣਾ ਵਾ?
ਉਹ ਚੱਲ ਮਾਤਾ, ਜੀ ਕਰਦਾ ਹੀ ਆ ਵਿਚਾਰਾ ਉਹ 2 ਦਿਨ ਜਾ ਕੇ। ਮੇਰਾ ਹੁਣ ਇੰਨਾ ਟਾਈਮ ਹੈ ਨਹੀਂਗਾ ਵੀ ਮੈਂ ਨਾਲ ਜਾ ਕੇ ਰਵਾਂ।
ਨਾ ਵੇਖ ਲਾ, ਜੇ ਜਾਣਾ ਪੇ ਸਹੁਰੇ ਤੂੰ ਵੀ ਤੇ ਤੂੰ ਵੀ ਚੱਲ ਜਾ ਨਾਲ, ਫਿਰ ਕੀ ਆ?
ਚੱਲ ਚੱਲ ਜਾਊਂਗਾ ਦਿਨੇ ਘੜੀ ਦੀ ਘੜੀ, ਸ਼ਾਮਾਂ ਨੂੰ ਘਰ ਆ ਜਾਊਂਗਾ।
ਆ ਨਹੀਂ, ਤੂੰ ਵੀ ਰਹਿ ਕੇ ਜਾ ਕੇ ਨਾ ਗੱਲ ਨਾਲੇ ਗੱਲ ਸੁਣ ਲੈ ਮੇਰੀ, ਜੇ ਹਾਂ ਗੱਲ ਕਰਨਾ ਆ ਨਾ ਮੇਰੇ ਨਾਲ ਤੇ ਦਲਜੀਤ ਨੇ ਪੇਕੇ ਜਾਣਾ ਵਾ। ਜੇ ਘਰ ਵਾ ਉਹ, ਉਹਨੇ ਰੈਸਟ ਕਰਨੀ ਆ ਹਨਾ, ਉਹ ਕੁਛ ਕਰਨਾ ਨਹੀਂ ਉਹਨੇ, ਉਹ ਠੀਕ ਨਹੀਂ ਆ। ਤੇ ਪੇਕੇ ਜਾਣ ਨੂੰ ਚੰਗੀ ਭਲੀ ਆ, ਤੇ ਜੇ ਉਹਨੇ ਜਾਣਾ ਵਾ ਨਾ ਪੇਕੇ ਤੇ ਫਿਰ 9 ਮਹੀਨੇ ਤੱਕ ਪੇਕੇ ਰਹੂਗੀ, ਠੀਕ ਵਾ ਨਾ? ਨਾਲੇ ਸਾਰਾ ਦਵਾ ਦਾਰੂ ਦਾ ਸਾਰਾ ਖਰਚਾ ਉਹੀ ਚੁੱਕਣਗੇ, ਤੇ ਜੇ ਰਹੂ ਇੱਥੇ ਤੇ ਫਿਰ ਇੱਥੇ ਤੇ ਫੁੱਲਾਂ ਵਾਂਗੂ ਰਹਿਣ ਡਈ ਆ।
ਮਾਤਾ, ਆਹ ਗੱਲ ਦਾ ਕੀ ਮਤਲਬ ਹੋਇਆ? ਮਾਤਾ, ਇਹ ਗੱਲ ਦਾ ਕੀ ਮਤਲਬ ਹੋਇਆ ਫਿਰ? ਕੀ ਸਮਝਾਂ ਫਿਰ ਮੈਂ ਇਹਨੂੰ?
ਇਹੋ ਹੀ ਮਤਲਬ ਆ ਗੱਲ ਦਾ। ਤੂੰ ਸਿਆਣਾ ਖੁਦ ਹੀ ਆ, ਸਮਝ ਲੈ ਜੋ ਸਮਝਣਾ ਵਾ, ਦਿਮਾਗ ਬਥੇਰੇ ਆ ਤੁਹਾਡੇ।
ਪਰ ਜੇ ਸਿਆਣਪ ਮੇਰੀ ਕੰਮ ਆ ਗਈ ਤੇ ਫਿਰ ਕੰਮ ਤਾਂ ਚੱਲ ਜੂਗਾ।
ਨਾ ਕੀ ਸਿਆਣਪ ਵਰਤੇਂਗਾ ਤੂੰ? ਹੈ ਤੇਰਾ ਆਪਣਾ ਦਿਮਾਗ ਹੁੰਦਾ ਤਾਂ ਹਾਂ ਮੈਨੂੰ ਪੁੱਛਣ ਨਹੀਂ ਆਉਂਦਾ।
ਦਿਨ 2 ਰਹਿਣਾ ਮੈਂ, 2 ਮਹੀਨੇ ਨਹੀਂ ਕਿਹਾ।
ਨਹੀਂ, ਜਦੋਂ ਤੇਰੇ ਕੋਲ ਮੈਂ ਤੈਨੂੰ ਪਹਿਲਾਂ ਹੀ ਪਤਾ ਵਾ ਵੀ ਉਹ ਜਿੱਦਣ ਦਾ ਪਤਾ ਲੱਗਾ ਵਾ ਕੰਮ ਹੋਇਆ ਵਾ, ਉਦੋਂ ਦੇ ਰੈਸਟ ਤੇ ਆ ਹੈ, ਤੇ ਆ ਸਫਰ ਕਰਨ ਨੂੰ ਉਹ ਠੀਕ ਵਾ?
ਉਹ ਚੱਲ ਰੈਸਟ ਆ, ਸਫ਼ਰ ਕਿਹੜਾ ਉਹਨੇ ਤੁਰ ਕੇ ਜਾਣਾ ਵਾ?
ਤੁਰ ਕੇ ਜਾਣਾ ਵਾ।
ਗੱਡੀ ਤੇ ਛੱਡ ਆਉਣਾ ਵਾ ਤੇ ਗੱਡੀ ਤੇ ਲੈ ਆਉਣਾ ਵਾ।
ਆਹੋ, ਆ ਗੱਡੀਆਂ ਉਹਦੇ ਵਾਸਤੇ ਰਹਿ ਗਈਆਂ ਹੁਣ।
ਜੇ ਮਾਤਾ ਘਰ ਲੱਗੀਆਂ ਵਾ ਤੇ ਵਰਤ ਲਾਂਗੇ, ਨਾ ਹੁੰਦੀਆਂ ਤਾਂ ਨਾ ਵਰਤਦੇ। ਚਲੋ ਬਾਬਿਆਂ ਨੇ ਦਿੱਤੀਆਂ ਵਾ ਤੇ ਵਰਤਣ ਦਿੱਤੀਆਂ ਵਾ।
ਵੇ ਹਰ ਕੰਮ ਬੜੀ ਸਿਆਣਪ ਨਾਲ ਕਰਦਾ ਵਾ, ਤੇ ਇਹੋ ਜਿਹੇ ਕੰਮਾਂ ਵਾਲੀ ਤੇਰੀ ਸਿਆਣਪ ਕਿੱਥੇ ਚਲ ਜਾਂਦੀ ਆ?
ਮੈਂ ਕੀ ਨਜਾਇਜ਼ ਕਰਤਾ ਵਾ?
ਹੈ ਨਜਾਇਜ਼ ਕਰਤਾ ਵਾ। ਜੇ ਤੇਰਾ ਦਿਮਾਗ ਹੁੰਦਾ ਨਾ, ਹਾਂ ਗੱਲ ਮੇਰੇ ਨਾਲ ਕਰਨ ਨਾ ਆਉਂਦਾ, ਤੇ ਉਹਨੂੰ ਉੱਥੇ ਹੀ ਸਮਝਾਉਂਦਾ। ਜੇ ਕਹਿੰਦੀ ਵੀ ਸੀ ਨਾ ਤਾਂ ਉਹਨੂੰ ਉੱਥੇ ਹੀ ਕਹਿੰਦਾ ਕਿ ਦਲਜੀਤ ਤੂੰ ਇਸ ਹਾਲ ਵਾ, ਤੂੰ ਘਰੋਂ ਪੈਰ ਨਹੀਂ ਪੁੱਟਣਾ, ਸਿਰਫ ਘਰੋਂ ਜਾਣਾ ਹੁਣ ਦਵਾਈ ਲੈਣ, ਤੇ ਦਵਾਈ ਲੈ ਕੇ ਤੇ ਆਪਣੇ ਘਰ ਆਉਣਾ ਵਾ, ਹੋਰ ਨਹੀਂ ਕਿਤੇ ਜਾਣਾ ਤੀਜੇ ਥਾਂ।
ਉਹ ਚੱਲ ਮਾਤਾ, 2 ਦਿਨ ਰਹਿ ਆਉਣ ਦੇ, ਮੈਂ ਛੱਡ ਹੀ ਆਉਣਾ।
ਤੇ ਛੱਡਿਆ, ਮੈਂ ਤੈਨੂੰ ਆਪਣੀ ਗੱਲ ਦੱਸਦੀ ਆ ਵੀ ਜੇ ਤੂੰ ਛੱਡਣ ਜਾਣਾ ਵਾ, ਉਹਨੇ ਉਹਦਾ ਜੀ ਕਰਦਾ ਜਾਣ ਨੂੰ, ਤੇ ਫਿਰ ਚੰਗੀ ਤਰ੍ਹਾਂ ਰਹਿ ਲੈ ਉੱਥੇ 9 ਮਹੀਨੇ, ਮਾਂ ਨਾਲ ਲੜ ਲੜਾ ਲੇ ਤੇ ਮੁੜ ਕੇ ਆ ਜੇ ਫਿਰ।
ਮਾਤਾ, 9 ਮਹੀਨੇ ਵਾਲਾ ਕੀ ਮਤਲਬ ਹੋਇਆ?
ਇਹੋ ਹੀ ਮਤਲਬ ਆ ਮੇਰਾ ਤੇ ਬਸ।
ਮਾਤਾ ਵੇਖ, ਮੈਂ ਤਾਂ ਐਂ ਬੜੇ ਮਾਣ ਨਾਲ, ਠੀਕ ਆ, ਵੀ ਮਾਂ ਮੇਰੀ, ਮੇਰਾ ਪੁੱਛਣ ਦਾ ਫਰਜ਼ ਆ, ਪਰ ਤੁਸੀਂ ਮਾਂ ਵਾਲੀ ਨਹੀਂ ਕੀਤੀ ਗਾੜੀ, ਗੱਲਾਂ ਨਹੀਂ ਚੰਗੀਆਂ ਕੀਤੀਆਂ ਤੁਸੀਂ ਮੈਨੂੰ, ਠੀਕ ਆ।
ਨੀ ਤੈਨੂੰ ਗੱਲਾਂ ਚੰਗੀਆਂ ਨੀ ਕੀਤੀਆਂ ਮੈਂ ਤੈਨੂੰ ਅੱਗੇ ਦੱਸਿਆ ਸੀਗਾ, ਤੁਸੀਂ ਅੱਜ ਕੱਲ ਮੈਨੂੰ ਪੁੱਛਣ ਨਹੀਂ ਆਉਂਦੇ, ਦੱਸਣ ਆਉਂਦੇ ਜੇ ਵੀ ਹਾਂ ਕੰਮ ਕਰਨ ਲੱਗੇ ਆ।
ਚੱਲ ਕੋਈ ਨਹੀਂ ਮਾਤਾ, ਜੇ ਹੈ ਉਹ ਗੱਲ ਗਾਂਹ ਦੱਸਣ ਵੀ ਆਇਆ ਕਰਾਂਗੇ, ਨਾਲੇ ਪਤਾ ਲੱਗ ਜਾਊਗਾ ਦੱਸਣਾ ਤੇ ਪੁੱਛਣਾ ਹੁੰਦਾ ਕੀ ਆ।
ਵੇਖਿਆ ਆ ਕੈਂਚੀ ਵੇਖ ਕਿੱਦਾਂ ਚੱਲਦੀ ਆ, ਹੈ?
ਐਨੇ ਐਨੇ ਮੂੰਹ ਆ ਤੇ ਐਡੇ ਐਡੇ ਲੰਮੀਆਂ ਜ਼ਬਾਨਾਂ ਵਿੱਚ ਇਹਨਾਂ ਦੀਆਂ, ਗੱਲ ਨਹੀਂ ਕਰਨ ਵਾਲੀ ਕਿਤੇ ਕੋਈ। ਇੱਕ ਜਿਹੜੀ ਉਹ ਆਈ ਨਾ ਕੱਲ ਦੀ ਛੋਕਰੀ, ਉਹਨੇ ਤੇ ਕੋਈ ਜ਼ਿਆਦਾ ਲੰਮੀ ਜ਼ਬਾਨ ਪਾਤੀ ਆ ਨਾ ਆਣ ਕੇ ਵੀ ਗੱਲ ਡਿੱਗਣ ਨਹੀਂ ਦੇਣੀ ਮੂੰਹ ਵਿੱਚੋਂ। ਮੈਂ ਮਾੜਾ ਵੀ ਕੀ ਕਿਹਾ ਵਾ? ਇਹੋ ਹੀ ਕਿਹਾ ਵਾ ਵੀ ਰੋਜ਼ ਸਫ਼ਰ 'ਚ ਰਹਿਣਾ ਵਾ, ਕਦੀ ਆ ਗਏ ਕਦੀ ਚੱਲ ਗਏ, ਕਦੀ ਆ ਗਏ ਕਦੀ ਚੱਲ ਗਏ, ਤੇ ਟਿਕ ਕੇ ਇੱਕੋ ਥਾਂ ਰਹਿ ਲੈ, ਨਾਲੇ ਮਾਂ ਵੀ ਲਾਡ ਲਡਾ ਲੇ। ਮੈਂ ਕਿਹੜੀ ਕੋਈ ਮਾੜੀ ਗੱਲ ਕੀਤੀ ਆ? ਅੱਗੇ ਤੁਹਾਡੀ ਮਰਜ਼ੀ ਆ, ਜਿੱਦਾਂ ਕਰਨੀ ਕਰੋ। ਨਾਲੇ ਉਹ ਖਰਚਾ ਪਾਣੀ ਚੁੱਕ ਲੈਣਗੇ, ਨਾਲੇ ਦੁੱਧ ਦਹੀਂ ਘਰ ਦਾ ਉੱਥੇ ਵਧੀਆ, ਮੱਝਾਂ ਸਰਾਣੇ ਬੱਧੀਆਂ ਹੁੰਦੀਆਂ ਵਾ, ਨਾਲੇ ਇਸ਼ਨਾਨ ਨਾਲੇ ਜੋ ਜੀ ਕੀਤਾ ਉਦੋਂ ਚੋ ਕੇ ਪੀ ਲਿਆ, ਨਾਲੇ ਦਹੀਂ ਦੁਹੀਂ ਬਣਾ ਲਿਆ ਤਾਜ਼ਾ ਤੇ ਨਾਲੇ ਖਾਧਾ ਮਾਵਾਂ ਧੀਆਂ ਨੇ।
ਹੈਂ, ਵੀਰ ਸਿਰ ਸੁੱਟ ਕੇ ਬਹਿ ਗਿਆ, ਕੀ ਗੱਲ ਹੋ ਗਈ ਆ? ਪੁੱਛਾਂ ਜਾ ਕੇ। ਉਹ ਵੀਰ, ਕੀ ਗੱਲ ਹੋ ਗਈ ਆ, ਸਿਰ ਸੁੱਟਿਆ ਵਾ?
ਉਹ ਕੁਛ ਨਹੀਂ ਯਾਰ ਸੈਰਸ।
ਹੈਂ?
ਗੱਲ ਗੁੱਲ ਕੀ ਹੋਣੀ ਆ।
ਦੱਸੋ ਕੀ ਹੋਇਆ? ਕੋਹ ਨਾ ਕੋਹ ਤੇ ਹੋਇਆ ਜਿਹੜਾ ਤੁਸੀਂ ਆ ਕੇ ਸਿਰ ਸੁੱਟ ਕੇ ਬਹਿ ਗਏ ਜੇ।
ਉਹ ਯਾਰ ਸਿਰ ਨਾ ਸੁੱਟਾਂ ਤੇ ਕੀ ਕਰਾਂ?
ਕਿਉਂ?
ਫਸਿਆ ਪਿਆ ਮੈਂ ਤੇ, ਇਹਨੂੰ ਚੰਗਾ ਵਿਆਹ ਨਾ ਕਰਾਉਂਦਾ।
ਲੈ, ਕਿਹੜਾ ਪੰਗਾ ਪੈ ਗਿਆ ਹੁਣ ਜਿਹੜਾ ਇੱਥੋਂ ਤੱਕ ਨੌਬਤ ਆ ਗਈ ਆ?
ਉਹ ਯਾਰ ਪੰਗਾ ਕੀ ਪੈਣਾ ਵਾ, ਭਾਬੀ ਤੇਰੇ ਤੇ ਜੀ ਕਰਦਾ ਈ ਆ ਵੀ 2 ਦਿਨ ਮੈਂ ਰਹਿ ਆਵਾਂ ਜਾ ਕੇ ਆਪਣੇ ਪਿੰਡ।
ਆਹੋ, ਤੇ ਚ ਮਾੜੀ ਗੱਲ ਕੀ ਆ?
ਤੇ ਮੈਂ ਮਾਨਤਾਨਾ ਮਾਤਾ ਨੂੰ ਪੁੱਛ ਲਿਆ।
ਹਾਂ।
ਹੈਂ, ਪੁੱਛਣ ਦਾ ਵੀ ਫਰਜ਼ ਸੀਗਾ।
ਓਏ ਆਹੋ, ਜੇ ਨਾ ਪੁੱਛ ਕੇ ਆਂਦੇ ਫਿਰ ਵੀ ਕਪੱਤ ਪੈਣਾ ਸੀਗਾ।
ਤੇ ਮੰਮੀ ਨੇ ਗਾੜੀਆਂ ਗੱਲਾਂ ਬੜੀਆਂ ਸੁਣਾਈਆਂ ਯਾਰ।
ਕਿਹੜੀ ਗੱਲੋਂ?
ਦਿਨ ਤੇ ਦੋ ਰਹਿਣਾ ਵਾ।
ਆਹੋ।
ਤੇ ਪਰ ਇੰਨਾ ਨਹੀਂ ਕਹਿਣਾ ਚਾਹੀਦਾ ਜਿੰਨਾ ਉਹਨਾਂ ਕਹਿਤਾ।
ਉਹ ਮੰਮੀ ਵੀ ਨਾ ਬੋਲਣ ਲੱਗਿਆ ਕੱਖ ਨਹੀਂ ਵਹਿੰਦੇ ਹੈਗੇ ਹੁਣ ਵੀ ਕੀ ਮੈਂ ਬੋਲਣਾ ਤੇ ਕੀ ਨਾ ਬੋਲਣਾ।
ਤੇ ਕੀ ਹੁਣ ਮੈਂ ਉਹਨੂੰ ਕੀ ਜਵਾਬ ਦਵਾਂ ਦੱਸ? ਜਾਂ ਛੱਡ ਕੇ ਆਵਾਂ, ਜੇ ਛੱਡਿਆ ਤੇ ਕਪੱਤ ਆਪਣੇ ਘਰ ਪੈਂਦਾ, ਨਾ ਛੱਡਾਂ ਤੇ ਮੈਂ ਉਹਨੂੰ ਕੀ ਜਵਾਬ ਦਵਾਂ? ਕਰਾਂ ਤੇ ਕਰਾਂ ਕੀ, ਤੂੰ ਦੱਸ ਮੈਨੂੰ।
ਉਹ ਵੀਰ, ਉਹ ਮੈਨੂੰ ਤੇ ਆਪ ਨੀ ਸਮਝ ਆਉਂਦੀ ਵੀ ਸਾਡੇ ਘਰ ਬਣ ਕੀ ਡਿਆ ਵਾ।
ਬਹਾਨੇ ਯਾਰ ਕੀ ਆ, ਜੇ ਨਾ ਪੁੱਛਾਂ ਤੇ ਫਿਰ ਚੰਗਾ ਸੀ ਨਾ।
ਤੁਸੀਂ ਮੰਡੀ ਗਏ ਸੀ।
ਅੱਛਾ।
ਤੇ ਮੰਮੀ ਨੇ ਆਉਂਦਿਆਂ ਦੋ ਵਾਰੀ ਲੜ ਲਿਆ ਸੀਗਾ। ਇੱਕ ਵਾਰੀ ਭਾਬੀ ਨਾਲ ਕਪੱਤ ਕਰ ਲਿਆ, ਇੱਕ ਵਾਰੀ ਮੇਰੇ ਨਾਲ ਕਰ ਲਿਆ ਵਾ, ਇੱਕ ਵਾਰੀ ਡੈਡੀ ਨਾਲ ਕਰ ਲਿਆ ਵਾ।
ਯਾਰ ਮੰਮੀ ਨੂੰ ਕੀ ਚੱਕਰ ਕੀ ਆ ਲੜਨ ਵਾਲਾ? ਪੁੱਛ ਲਓ ਹਾਂ।
ਪਤਾ ਨਹੀਂ ਕੀ ਗੱਲ ਹੋ ਗਈ ਆ। ਹੁਣ ਤੇ ਚਲੋ ਖੁਸ਼ਖਬਰੀ ਆਉਣ ਵਾਲੀ ਹੈ, ਘਰ 'ਚ ਰੌਣਕਾਂ ਲੱਗਣ ਵਾਲੀਆਂ ਵਾ, ਤੇ ਮੰਮੀ ਫਿਰ ਵੀ ਔਖੀ ਤੇ ਔਖੀ ਆ।
ਪਤਾ ਨਹੀਂ ਯਾਰ ਮੰਮੀ ਚਾਹੁੰਦੀ ਕੀ ਆ।
ਇਹੋ ਗੱਲ ਦਾ ਤਾਂ ਪਤਾ ਨਹੀਂ ਕਿ ਨਾ ਦੱਸਦੇ ਆ ਵੀ ਮੈਨੂੰ ਕੀ ਚਾਹੀਦਾ ਵਾ। ਅਖਿਆਈ ਪਤਾ ਨਹੀਂ ਕਿਹੜੀ ਗੱਲ ਦੀ ਆ। ਇਹੋ ਤੇ ਗੱਲ ਮੇਰੇ ਦਿਮਾਗ 'ਚ ਨਹੀਂ ਬਹਿਣ ਡਈ ਹੈਗੀ।
ਯਾਰ ਮੇਰਾ ਤੇ ਜੀ ਕਰਦਾ ਕਿ ਮਾਮੇ ਨੂੰ ਬਾਹਰੋਂ ਸੱਦੀਏ।
ਓਏ ਆਹਾ ਵੀ ਮਾਮਾ ਵੀ ਤੂੰ ਕਿਹੜੇ ਚੱਕਰ ਨੂੰ ਪਾ ਗਿਆ ਵਾ, ਆਪੇ ਆਪਣੀ ਭੈਣ ਨੂੰ ਪੁੱਛ ਲਾ ਕੇ।
ਵੀ ਸਾਰਾ ਕੁਝ ਤੇਰੇ ਤੂੰ ਆਪਣੀ ਭੈਣ ਨਾਲ ਸਲਾਹ ਕਰਕੇ ਕੀਤਾ ਜੋ ਕੀਤਾ ਵਾ ਹੈ।
ਆਹੋ, ਤੁਸੀਂ ਦੋਵਾਂ ਨੇ ਸਲਾਹ ਕੀਤੀ ਆ ਵੀ ਇੱਥੇ ਕੁੜੀ ਆਊਂ ਆ ਜਾਊਂ ਆ, ਪੈਲੀ ਆ, ਜੇ ਆ ਵੋ ਆ, ਤੇ ਪੈਲੀ ਦੇ ਇਲਾਜ ਨੂੰ ਤੁਸੀਂ ਵਿਆਹ ਕਰ ਲਿਆ ਤੇ ਹੁਣ ਤੁਸੀਂ ਵਸਣ ਨਹੀਂ ਦੇਣ ਦੇ। ਦੁਨੀਆ ਦੇ ਅੱਗੇ ਤੁਹਾਨੂੰ ਪਤਾ ਕਿੰਨੀ ਨੇਰੀ ਝੁੱਲੀ ਆ।
ਇਦਾਂ ਥੋੜੀ ਹੁੰਦਾ ਯਾਰ। ਹੁਣ ਮੈਂ ਕੀ ਜਵਾਬ ਦਵਾਂ, ਮੈਨੂੰ ਤੂੰ ਦੱਸ।
ਉਹ ਚੱਲ ਭਾਬੀ ਨੂੰ ਕਹੋ ਕੋਈ ਗੱਲ ਨਹੀਂ, ਮਹੀਨਾ ਖੰਡ ਕੱਢ ਲੈਣਾ ਹੋਰ ਆ, ਮੁੜ ਕੇ ਚੱਲ ਜਿਓ ਜਾਂ 10 ਦਿਨ ਬਾਅਦ।
ਯਾਰ ਆਹ ਥੋੜੀ ਗੱਲ ਹੁੰਦੀ, ਦਿਨ ਦੋ ਆ ਹੈ।
ਓਏ ਆਹੋ, ਹੁਣ ਕੀ ਕਰੀਏ ਵੀਰ,
ਆਪਣੀ ਮਰਜ਼ੀ ਨਾਲ ਬੰਦਾ ਕਿਤੇ ਜਾ ਵੀ ਨਹੀਂ ਸਕਦਾ।
ਦਿਨ ਦੋ ਤੇ ਮੁੜ ਕੇ ਸਾਡੇ ਘਰ ਕਪੱਤ ਨਹੀਂ ਨਾ ਚੱਲਣਾ, ਤੁਹਾਨੂੰ ਪਤਾ ਤਾਂ ਹੈਗਾ ਹੀ ਆ।
ਚੱਲ ਕੋਈ ਨਾ, ਮੈਂ ਵੇਖਦਾ ਫਿਰ ਕੀ ਕਰਨਾ।
ਆਹ ਤੁਸੀਂ ਆਪਣਾ ਮਨ ਨਾ ਉਦਾਸ ਕਰਿਆ ਕਰੋ, ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਸਾਰਾ ਫਰਕ ਪੈ ਜਾਣਾ ਵਾ।
ਠੀਕ ਆ।
ਚੱਲ ਕੋਈ ਨਾ ਸੈਰਸ।
ਹਾਂ।
ਜਾ ਤੂੰ ਕਰ ਆਰਾਮ, ਮੈਂ ਵੇਖਦਾ ਕੀ ਕਰਨਾ।
ਠੀਕ ਜੇ।
ਲੈ ਬਈ, ਯਾਰ ਤੇ ਫੋਨ ਫਾਨ ਕਰਕੇ ਕਿਤੇ ਲੰਮੇ ਵੀ ਪੈ ਗਈ ਆ। ਜੀਵਨੇ, ਉੱਠ।
ਆ ਗਏ ਜੇ? ਲੈ ਦੱਸ, ਤੁਸੀਂ ਵੀ ਨਾ ਹੱਦ ਹੀ ਕਰਦੇ ਜੇ। ਮੈਨੂੰ ਕਹਿ ਕੇ ਗਏ ਵੀ ਮੈਂ ਹੁਣੇ ਆ ਗਿਆ ਵਾਂ, ਤੇ ਕਦੋਂ ਦੇ ਗਏ ਜੇ, ਹੈਂ?
ਉਹ ਚੱਲ ਜਾ, 2 ਮਿੰਟ ਲੱਗ ਜਾਂਦੇ ਆ ਜਿੱਥੇ ਆਹ, ਗੱਲ ਕਰੀ ਜਾਂਦੀ ਫਿਰ।
ਆ ਬੈਠੋ ਗਾਂ। ਚਾਹ ਬਣਾਈ ਸੀ ਘੁੱਟ ਮੈਂ, ਨਾ ਪੀਤੀ ਆ। ਚਲ ਮੈਂ ਪਾ ਕੇ ਲਿਆਵਾਂ, ਬਹਿ ਜਾਓ 2 ਮਿੰਟ।
ਗਰਮ ਕਰ ਲਈ ਮਾਸਾ।
ਆ ਗਰਮੀ ਆ, ਹੁਣੇ ਬਣਾਈ ਅਜੇ।
ਆਹੋ। ਇਤਾਂ ਨਾ ਕੱਪ ਚੁੱਕੀ ਐ। ਹੋਈ ਗੱਲ ਕੁੜੀ ਨਾਲ?
ਆਹੋ, ਕੀਤਾ ਫੋਨ, ਦੱਸਣੀ ਆ ਤੁਹਾਨੂੰ ਮੈਂ।
ਅੱਛਾ ਅੱਛਾ।
ਆ ਲਓ ਫੜੋ।
ਉਤਰਾ ਠੀਕ ਠਾਕ ਵਾ?
ਠੀਕ ਠਾਕ ਵਾ।
ਅੱਛਾ।
ਹੋਈ ਆ ਮੇਰੀ ਗੱਲ ਤੇ ਮੈਨੂੰ ਕਹਿਣ ਡਈ ਸੀਗੀ ਵੀ ਮੰਮੀ ਮੇਰਾ ਆਉਣ ਨੂੰ ਜੀ ਕਰਦਾ ਵਾ। ਤੇ ਮੈਂ ਕਿਹਾ ਚੱਲ 2 ਦਿਨ ਆ ਜਾ, ਰਹਿ ਜਾ ਆਣ ਕੇ।
ਤੇ ਦੱਸ।
ਤੇ ਆਂਦੀ ਆ।
ਤੂੰ ਕਹਿਣਾ ਇਹਨੇ ਮੈਂ ਤੇਰੇ ਪਿਓ ਨੂੰ ਖਿਲਾਵਾਂ।
ਨਹੀਂ ਨਹੀਂ, ਕਿੱਥੇ ਬੱਸਾਂ 'ਚ ਧੱਕੇ ਖਾਂਦੀ ਫਿਰੂਗੀ ਕੁੜੀ। ਹੁਣ ਬੱਸਾਂ 'ਚ ਆਉਣ ਵਾਲਾ ਕੰਮ ਨਹੀਂ ਨਾ ਹੈਗਾ। ਆਪੇ ਮੁੰਡਾ ਛੱਡ ਜੂਗਾ ਗੱਡੀ ਦੇ ਉੱਤੇ ਤੇ ਗੱਡੀ 'ਚ ਉਹਨਾਂ ਲੈ ਜਾਣਾ ਮੁੜ ਕੇ।
ਹਾਂ।
ਤੇ ਕਹਿੰਦੀ ਸੀ ਵੀ ਮੈਂ ਗੁਰਸ਼ਰਨ ਆਉਂਦਾ ਵਾ ਨਾ, ਕਣਕ ਵਢਾਉਣ ਡਏ ਆ, ਤੇ ਫਿਰ ਮੈਂ ਦੱਸਣੀ ਆ।
ਅੱਛਾ ਅੱਛਾ।
ਆਹੋ, ਤੇ ਹੁਣ ਆਊਗਾ ਤੇ ਪੁੱਛ ਕੇ ਤੇ ਫੇਰ ਫੋਨ ਕਰਕੇ ਦੱਸੂਗੀ ਵੀ ਕਿੱਦਣ ਆਉਣਾ ਵਾ।
ਉਹਨੂੰ ਕਹੀਂ ਆਈ ਤਾਂ ਵੀ ਜੇ ਸਾਰਾ ਉਹਦਾ ਮੁੰਡੇ ਦਾ ਕੰਮ ਕੁਮ ਮੁੱਕ ਜੂ ਤੇ ਠੀਕ ਨੀ?
ਕੰਮ ਤੇ ਮੁੱਕ ਗਿਆ ਵਾਂਦੀ ਆਂਦੀ, ਥੋੜਾ ਜਿਹਾ ਥੰਮ ਹੀ ਰਹਿ ਗਿਆ, ਬਸ ਵਢਾਉਣ ਡਏ ਅੱਜ।
ਅੱਛਾ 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 ਅੱਛਾ।
ਬਾਕੀ ਕੰਮ ਸਾਰੇ ਸਾਂਭੇ ਗਏ ਆ।
ਉਹ ਚੱਲ ਵਾਹਵਾ ਚਿਰ ਹੋ ਗਿਆ ਵਾ।
ਆਹੋ।
ਆਈ ਨਹੀਂ ਵੀ ਨਹੀਂ ਉਦੋਂ ਦੀ।
ਮੈਨੂੰ ਤੇ ਆਪ ਬੜਾ ਚਾਅ ਵਾ, ਸਾਡੇ ਘਰ ਵੀ ਕਿਤੇ ਰੌਣਕ ਆ ਜਾਊਗੀ।
ਆਹੋ।
ਹੈਂ, ਚੱਲ ਆਊਗੀ, ਬਹੁਤਾ ਨਹੀਂ ਤੇ 4 ਦਿਨ ਤੇ ਰੱਖਾਂਗੇ ਹੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਨਾ?
ਆਹ।
ਤੇ ਚੱਲ ਇੰਨੇ ਨਾਲ ਸਾਡਾ ਵੀ ਮਨ ਹੋਰ ਦਾ ਹੋਰ ਹੋ ਜਾਊਗਾ। ਅੰਤਰਾ ਇਕੱਲੇ ਹੀ ਪਈ ਰਹੀਦਾ ਸਾਰਾ ਦਿਨ।
ਜੀਵਨ ਜਿਸ ਤਰ੍ਹਾਂ ਮਰਜ਼ੀ ਆ ਨਾ, ਬੱਚੇ ਦੋ ਜ਼ਰੂਰ ਹੋਣੇ ਚਾਹੀਦੇ।
ਟਾਈਮ ਹੀ ਨਹੀਂ ਲੰਘਦਾ। ਗੱਲ ਤੇ ਤੁਹਾਡੀ ਠੀਕ ਵਾ।
ਹਨਾ?
ਪਰ ਚਲੋ ਕੀ ਕਰਨਾ ਫਿਰ, ਜੋ ਰੱਬ ਨੂੰ ਮਨਜ਼ੂਰ ਹੋਏ।
ਇਹ ਆ ਵੀ ਚਲੋ ਇੱਕ ਵਿਆਹ ਵੀ ਜਾਏ ਤੇ ਇੱਕ ਤੇ ਕੋਲ ਰਵੇ, ਹੈਂ?
ਗੱਲ ਤੇ ਵਾਕਿਆ ਸੱਚੀ ਆ।
ਸਾਡੇ ਕਰਮਾਂ 'ਚ ਹੀ ਇਹੋ ਕੁਛ ਸੀ, ਕੀ ਬੰਦਾ ਕਰੇ।
ਚਲੋ ਕੋਈ ਗੱਲ ਨਹੀਂ, ਸਾਡੀ ਧੀ ਆਪਣੇ ਘਰ ਸੌਖੀ ਆ ਨਾ, ਮੈਨੂੰ ਇੰਨੀ ਬੜੀ ਠੰਡ ਵਾ। ਮੈਨੂੰ ਸਭ ਕੁਝ ਭੁੱਲ ਜਾਂਦਾ ਵਾ। ਠੀਕ ਆ।
ਚੱਲ ਕੋਈ ਨਹੀਂ।
ਚੱਲ ਹੁਣ ਉਹਨੇ ਆਉਣਾ ਵਾ।
ਮਹਾਰਾਜ ਨਾ ਉਹਦੀ ਉਮਰ ਕਰੇ, ਠੀਕ ਨੀ?
ਸਹੀ ਗੱਲ ਆ।
ਜੇ ਸੁੱਖ ਦੇਣਾ ਹੈ ਤੇ ਇਹਦੇ ਹੱਥੋਂ ਹੀ ਮਿਲ ਜਾਣਾ ਸਾਨੂੰ ਸਭ
ਇਹਦੇ ਹੱਥੋਂ ਮਿਲ ਜਾਣਾ ਵਾ। ਤੇ ਦੂਜੀ ਗੱਲ ਇਹ ਜੇ, ਕੁੜੀ ਨੇ ਆਉਣਾ ਵਾ ਨਾ, ਤੇ ਫਰੂਟ ਫਰਾਟ ਚੰਗਾ ਲਿਆ ਕੇ ਰੱਖਿਓ ਘਰ।
ਹਾਂ। ਹਾਂ। ਉਹ ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ।
ਹੈਂ? ਆਪਣੀ ਧੀ ਨੂੰ ਜੋ ਕਹੂਗੀ ਉਹ ਬਣਾ ਕੇ ਦਿਆ ਕਰਨਾ ਮੈਂ।
ਉਹ ਮੈਂ ਦੁੱਧ ਪਾਉਣ ਜਾਂਦਾ ਵਾ ਨਾ, ਉੱਥੇ ਆਟੋ ਲੱਗਾ ਹੁੰਦਾ ਵਾ।
ਹਾਂ। ਅੱਛਾ, ਫਰੂਟ ਵਾਲਾ?
ਆਹੋ।
ਲੈ ਆਇਓ ਫਿਰ ਵਾਹਵਾ ਹਾਰਾ।
ਪੰਪ ਦੇ ਲਾਗੇ।
ਅੱਛਾ ਅੱਛਾ।
ਤੇ ਕਿਆ ਬਾਤ ਆ, ਉੱਥੇ ਤੇ ਭਰਿਆ ਹੁੰਦਾ ਨੇ ਸਾਰਾ, ਤੇ ਜੋ ਮਰਜ਼ੀ ਲਓ ਉਹਦੇ ਕੋਲ।
ਏਦਾਂ ਕਰਿਓ ਫਿਰ, ਵਾਹਵਾ ਹਾਰਾ ਲੈ ਆਇਓ, ਫਿਰ ਮੈਂ ਕੱਟ ਕੱਟ ਕੇ ਖਵਾ ਲੂੰ ਆਪਣੀ ਧੀ ਨੂੰ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ ਗੀ ਤੇ।
ਠੀਕ ਆ। ਆਹ, ਰੀਝਾਂ ਪੂਰੀਆਂ ਕਰਨੀਆਂ ਆਪਣੀ ਧੀ ਦੀਆਂ ਮੈਂ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ।
ਆਹੋ।
ਨਾਲੇ ਬਹੂ ਇੱਕ ਗੱਲ ਹੋਰ ਆ ਵੀ ਸਾਨੂੰ ਸਾਡੀ ਧੀ ਤੋਂ ਚੰਗਾ ਕੀ ਹੈ?
ਤੇ ਸਾਡਾ ਸਾਰਾ ਕੁਝ ਹੈ ਹੀ ਉਹਦੇ ਵਾਸਤੇ ਆ।
ਉਹ ਤੇ ਗੱਲ ਵਾ ਨਾ।
ਆਪਾਂ ਕਿੱਥੇ ਖੜਨਾ ਵਾ, ਜੋ ਕੁਝ ਵੀ ਹੈਗਾ ਵਾ ਉਹਦਾ ਹੀ ਆ।
ਚੱਲ ਇਹਨਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਉਹਦੀ ਇੱਜ਼ਤ ਬਣਾਈ ਰੱਖੀ ਹੋਈ ਘਰ ਦੇ ਵਿੱਚ, ਹੈ।
ਤੇ ਚੱਲ ਸਾਨੂੰ ਵੀ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ।
ਬਸ ਬਸ।
ਹੈਂ?
ਬਸ।
ਇਹ ਆ ਵੀ ਜਿਹਦੀ ਧੀ ਸੁਖੀ, ਉਹਦਾ ਜੱਗ ਸੁਖੀ।
ਵਾਕਿਆ ਸਹੀ ਗੱਲ ਵਾ। ਹੋਰ?
ਨਹੀਂ ਤੇ ਬੜੇ ਹਾਲਾਤ ਆ ਮਾੜੇ ਲੋਕਾਂ ਦੇ। ਹੈਂ?
ਚੱਲ ਕੋਈ ਨਹੀਂ, ਹੁਣ ਆਊਗੀ ਨਾ ਕੁੜੀ, ਫਿਰ ਚਾਰ ਦਿਨ ਐ ਰੀਝਾਂ ਪੂਰੀਆਂ ਕਰਾਂਗੇ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ।
ਗੁਸ਼ਨ, ਕੀ ਗੱਲ ਹੋ ਗਈ? ਤੁਸੀਂ ਇੱਥੇ ਆਣ ਕੇ ਲੰਮੇ ਪਏ ਜੇ?
ਕੁਛ ਨਹੀਂ ਯਾਰ, ਹਵਾ ਚੱਲਣ ਡਈ ਸੀ ਤੇ ਮੈਂ ਕਿਹਾ ਚੱਲ ਘੜੀ ਬਹਿ ਜਾਨੇ ਇੱਥੇ ਹੀ।
ਠੀਕ ਹੋ?
ਆ ਠੀਕ ਆ।
ਪੁੱਛ ਆਏ ਮੰਮੀ ਨੂੰ?
ਆਹ ਪੁੱਛਿਆ ਵਾ।
ਕੀ ਕਹਿੰਦੇ?
ਕੁਛ ਨਹੀਂ, ਛੱਡ ਆਊਂਗਾ ਤੈਨੂੰ ਮੈਂ ਕੱਲ ਨੂੰ, ਕੋਈ ਗੱਲ ਨਹੀਂ।
ਗੁਸ਼ਨ, ਝੂਠ ਕਿਉਂ ਬੋਲਣ ਡੇ ਜੇ?
ਝੂਠ? ਝੂਠ ਕਾਹਦਾ?
ਮੈਂ ਸਭ ਕੁਝ ਸੁਣ ਲਿਆ ਜੋ ਮੰਮੀ ਨੇ ਤੁਹਾਨੂੰ ਕਿਹਾ।
ਉਹ ਚੱਲ ਕੋਈ ਨਹੀਂ ਯਾਰ, ਮੰਮੀ ਤੇ ਐਵੇਂ ਚੱਲ ਬੋਲਦੇ ਰਹਿੰਦੇ, ਕੋਈ ਗੱਲ ਨਹੀਂ।
ਨਹੀਂ ਗੁਸ਼ਰਨ, ਮੈਂ ਨਹੀਂ ਜਾਣਾ ਹੈਗਾ। ਤੁਹਾਨੂੰ ਪਤਾ ਵਾ ਮੰਮੀ ਹੁਣਾਂ ਕੋਲ ਤੇ ਅੱਗੇ ਇੰਨੇ ਪੈਸੇ ਨਹੀਂ ਹੈਗੇ, ਉਹ ਵਿਚਾਰੇ ਮੇਰਾ ਖਰਚਾ ਕਿੱਥੋਂ ਚੁੱਕ ਲੈਣਗੇ?
ਉਹ ਖਰਚਾ ਨਹੀਂ ਉਹਨਾਂ ਨੇ ਕਰਨਾ ਕੋਈ ਵੀ ਖਰਚਾ, ਤੇ ਮੈਂ ਹੀ ਕਰਨਾ ਜੋ ਕਰਨਾ ਵਾ ਨਾ। ਕੋਈ ਗੱਲ ਨਹੀਂ, ਮੰਮੀ ਦੀ ਯਾਰ ਕਿਹੜੀ ਗੱਲ ਆ, ਉਹ ਤੇ ਓਦਾਂ ਬੋਲਦੇ ਰਹਿੰਦੇ ਵੱਧ ਘੱਟ।
ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਤੇ ਵਿਆਹ ਵੀ ਮਸਾਂ ਹੀ ਕੀਤਾ ਸੀ ਤੇ ਮੇਰੀ ਦਵਾਈ ਤੇ ਕਿੱਥੋਂ ਇੰਨੇ ਪੈਸੇ ਲੈ ਆਉਣਗੇ? ਤੁਹਾਨੂੰ ਪਤਾ ਉਹਨਾਂ ਦੇ ਆਪਣੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਵਾ।
ਉਹ ਚੱਲ ਕੋਈ ਨਾ ਦਲਜੀਤ, ਕੋਈ ਗੱਲ ਨਹੀਂ, ਕੱਲ ਤੂੰ ਤਿਆਰੀ ਕਰੀਂ, ਤੈਨੂੰ ਮੈਂ ਛੱਡ ਆਉਣਾ ਵਾ।
ਨਹੀਂ ਗੁਸ਼ਰਨ, ਮੈਂ ਨਹੀਂ ਜਾਣਾ, ਕੋਈ ਗੱਲ ਨਹੀਂ, ਮੈਂ ਮੰਮੀ ਹੁਣਾਂ ਨੂੰ ਵੀ ਆਪੇ ਸਮਝਾ ਲੂੰਗੀ।
ਯਾਰ ਏਦਾਂ ਚੰਗੇ ਨਹੀਂ ਗੇ ਲੱਗੀਦੇ, ਉਹ ਕੀ ਸੋਚਣਗੇ ਆਪਣਾ।
ਯਾਰ ਮੈਂ ਉਹਨਾਂ ਨੂੰ ਆਪੇ ਸਮਝਾ ਲੂੰਗੀ, ਤੁਹਾਨੂੰ ਉਹਦੀ ਤੁਸੀਂ ਟੈਨਸ਼ਨ ਨਾ ਲਓ ਗੁਸ਼ਨ, ਪਰ ਮੈਂ ਨਹੀਂ ਜਾਣਾ ਹੈਗਾ।
ਉਹ ਦਲਜੀਤ, ਉਹ ਕੋਈ ਗੱਲ ਨਹੀਂ, ਚਲੋ ਵੱਡੇ ਆ, ਬੋਲਣ ਡੇ ਆ, ਕੋਈ ਗੱਲ ਨਹੀਂ।
ਪਰ
ਪਰ ਇਹ ਗੱਲ ਆ ਵੀ ਗਾਂਹ ਉਹਨਾਂ ਨੂੰ ਨਾ ਪਤਾ ਲੱਗੇ ਕਿਸੇ ਗੱਲ ਦਾ।
ਨਹੀਂ ਨਹੀਂ, ਮੈਂ ਉਹਨਾਂ ਨੂੰ ਕੁਛ ਨਹੀਂ ਦੱਸਦੀ।
ਉਹ ਯਾਰ ਤੂੰ ਰਹਿ ਆ ਦੋ ਦਿਨ, ਕੁਛ ਨਹੀਂ ਗਾ ਹੁੰਦਾ।
ਨਹੀਂ ਗੁਸ਼ਰਨ, ਮੰਮੀ ਦਾ ਤੁਹਾਨੂੰ ਪਤਾ ਹੀ ਆ, ਮੰਮੀ ਫੇਰ ਘਰ 'ਚ ਲੜਾਈ ਪਾ ਕੇ ਬਹਿ ਜਾਣਗੇ ਤੇ ਕੀ ਫਾਇਦਾ ਹੈ?
ਉਹ ਚੱਲ ਜਿਹੜੀ ਲੜਾਈ ਪੈਣੀ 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 ਆ, ਤੂੰ ਜਾ ਆ।
ਨਾਲੇ ਮੰਮੀ ਤਾਂ ਅੱਗੇ ਮੰਮੀ ਹੁਣਾਂ ਨੂੰ ਇੰਨੇ ਸੌ ਸੌ ਗੱਲਾਂ ਕਰਦੇ ਆ।
ਉਹ ਸ਼ਦੈਣੇ, ਕੁਛ ਨਹੀਂ ਹੁੰਦਾ, ਤੈਨੂੰ ਮੈਂ ਛੱਡ ਆਉਣਾ ਵਾ। ਬਾਅਦ 'ਚ ਆਪੇ ਝੱਲ ਲੂੰ ਮੈਂ ਜੋ ਕੁਛ ਹੋਊਗਾ, ਕੁਛ ਨਹੀਂ ਹੁੰਦਾ।
ਗੁਸ਼ਰਨ, ਮੈਂ ਨਹੀਂ ਜਾਣਾ, ਮੈਂ ਤੁਹਾਨੂੰ ਕਹਿ ਤਾ ਨਾ, ਮੈਂ ਨਹੀਂ ਜਾਣਾ। ਨਾਲੇ ਹੁਣ ਮੈਂ ਘਰ ਦਾ ਕੰਮ ਵੀ ਕਰ ਹੀ ਲਿਆ ਕਰਨਾ।
ਉਹ ਨਹੀਂ ਸ਼ਦੈਣੇ, ਤੂੰ ਮੰਮੀ ਦੀਆਂ ਗੱਲਾਂ ਤੇ ਨਾ ਆ।
ਨਹੀਂ ਗੁਸ਼ਰਨ, ਮੈਨੂੰ ਕੰਮ ਕਰਨਾ ਚੰਗਾ ਵਾ, ਮੇਰੇ ਕੋਲ ਗੱਲਾਂ ਨਹੀਂ ਸੁਣੀਆਂ ਜਾਂਦੀਆਂ।
ਉਹ ਯਾਰ ਗੱਲਾਂ ਕਿਹੜਾ ਕੋਈ ਬਾਹਰ ਦਾ ਬੰਦਾ ਕਰਨ ਡਿਆ, ਘਰ ਦੇ ਹੀ ਆ ਉਹ, ਘਰ ਦੇ ਬੰਦੇ ਕਾਹਦਾ ਗੁੱਸਾ ਕਰਨਾ?
ਗੁਸ਼ਰਨ, ਤੁਸੀਂ ਲਾਗੇ ਹੋ ਨਾ ਤੇ ਤੁਹਾਨੂੰ ਪਤਾ ਲੱਗੇ, ਮੈਂ ਤੁਹਾਨੂੰ ਕੀ ਦੱਸਾਂ ਕੀ, ਮੈਨੂੰ ਇਹ ਦੱਸੋ ਨਾ। ਉਹਦੇ ਨਾਲੋਂ ਚੰਗਾ ਮੈਨੂੰ ਕੰਮ ਕਰਨਾ ਚੰਗਾ ਵਾ।
ਉਹ ਮੈਨੂੰ ਪਤਾ ਮੰਮੀ ਵੱਧ ਘੱਟ ਬੋਲਦੇ ਆ, ਮੈਨੂੰ ਕਿਹੜਾ ਭੁਲੇਖਾ ਵਾ, ਠੀਕ ਆ, ਪਰ ਆਪਣਾ ਟਾਈਮ ਕੱਢੀਦਾ ਵਾ।
ਚੱਲ ਕੋਈ ਗੱਲ ਨਹੀਂ, ਕੰਮ ਕਰਕੇ ਆਪੇ ਨੇ ਚੁੱਪ ਕਰਕੇ ਆਪਣਾ ਟਾਈਮ ਕੱਢਣਾ ਵਾ। ਤੇ ਨਾਲੇ ਮੇਰੀ ਗੱਲ ਸੁਣੋ, ਗਰਮੀ ਵਿੱਚ ਨਾ ਮੇਰੇ ਕੋਲ ਕੰਮ ਕਰਨ ਲੱਗਿਆ ਮੈਨੂੰ ਬੜੀ ਦਿੱਕਤ ਆਉਂਦੀ, ਮੈਂ ਚੂੜਾ ਲਾਉਂਦੀ ਜੇ।
ਚੱਲ ਤੇਰੀ ਮਰਜ਼ੀ ਆ, ਜਿੱਦਾਂ ਕਰਨੀ ਕਰ ਲਾ।
ਨਹੀਂ, ਮੰਮੀ ਨੂੰ ਦੱਸ ਦਿਓ ਨਾ, ਤੁਹਾਨੂੰ ਪਤਾ ਮੰਮੀ।
ਓ ਯਾਰ ਮੈਂ ਮੰਮੀ ਨੂੰ ਨਹੀਂ ਕੁਛ ਦੱਸਣਾ, ਤੂੰ ਲਾ ਲਾ।
ਮੈਂ ਲਾਹ ਦਾਂ ਫਿਰ?
ਆ ਤੈਨੂੰ ਤੰਗੀ ਆ, ਤੂੰ ਲਾਹ ਲਾ, ਮੰਮੀ ਨੂੰ ਆਪਾਂ ਕੀ ਪੁੱਛਣਾ ਵਾ? ਲਾਹ ਲਾ ਤੂੰ, ਕੋਈ ਨਾ।
ਚਲੋ ਠੀਕ ਆ।
ਕਹੂਗੀ ਮੰਮੀ ਤੇ ਮੇਰੇ ਨਾਲ ਲੈ ਦੀ, ਉਹਨੇ ਕਿਹਾ ਸੀ ਲਾ ਦੇ।
ਚੱਲ।
ਠੀਕ ਆ।
ਮੈਂ ਚਾਹ ਲਿਆਵਾਂ ਬਣਾ ਕੇ?
ਯਾਰ ਦਿਲ ਨਹੀਂ ਕਰਨ ਡਿਆ ਕੁਛ ਖਾਣ ਨੂੰ।
ਚੱਲ ਪੈ ਜਾਓ ਫਿਰ ਤੁਸੀਂ ਲੰਮੇ ਤੇ ਮੈਂ ਕੰਮ ਕਰ ਲਾਂ।